ਬਾਬਾ ਜੀ ਦੀਆਂ ਕਿੱਡੀਆਂ ਮਿਹਰਾਂ ਏ, ਜੁੜ ਬੈਠੇ ਆ। ਆ ਚੇਤ ਮਹੀਨਾ ਜਦੋਂ ਸ਼ੁਰੂ ਹੁੰਦਾ ਏ, ਚਾਹੇ ਕੋਈ ਦੇਸਾਂ ਦੇ ਵਿੱਚ ਬੈਠਾ ਏ ਤੇ ਚਾਹੇ ਕੋਈ ਬਾਹਰਲੇ ਮੁਲਕਾਂ 'ਚ, ਚਾਹੇ ਕੋਈ ਇੱਥੇ ਹੈ, ਉਹ ਤਾਂਘ ਕਰਦਾ ਵੀ ਆ ਜਿਹੜਾ ਬਾਰਾਂ ਤੇਰਾਂ ਚੇਤ ਹੈ ਨਾ, ਪੱਚੀ ਤੇ ਛੱਬੀ ਮਾਰਚ ਹੈ, ਝੋਲੜਾ ਪਹੁੰਚਿਆ ਜਾਵੇ। ਇਹ ਯਤਨ ਹੁੰਦਾ। ਕਿਹਦੀ ਕਿਰਪਾ? ਧੰਨ ਬਾਬਾ ਈਸਰ ਸਿੰਘ ਮਹਾਰਾਜ। ਕਹਿੰਦੇ ਨੇ ਜਦੋਂ ਬੋਦੀ ਵਾਲਾ ਤਾਰਾ ਚੜ੍ਹਿਆ ਸੀ ਨਾ, ਬੋਦੀ ਵਾਲਾ ਤਾਰਾ ਚੜ੍ਹਿਆ ਸੀ ਤੇ ਕਹਿੰਦੇ ਵੀ ਦੁਨੀਆਂ ਤੇ ਭਾਰ ਆ, ਦੁਨੀਆਂ ਤੇ ਕਸ਼ਟ ਹੈ, ਪਾਪ ਵੱਧ ਗਏ। ਤੇ ਆਪਣੇ ਆ ਨੇੜੇ ਹੀ ਪਿੰਡ ਪੈਂਦਾ ਕੁੱਸਾ, ਕਹਿੰਦੇ ਉੱਥੇ ਕੋਈ ਮਹਾਂਪੁਰਖ ਸੀ, ਸਾਧੂ ਸੀ, ਉਹ ਕਹਿਣ ਲੱਗੇ ਵੀ ਜਿਹੜਾ ਇਹ ਭਾਰ ਹੈ ਨਾ, ਇਹਨੂੰ ਤੇ ਕੇਵਲ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਹੀ ਦੂਰ ਕਰ ਸਕਦੇ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ ਜੀ।
ਤੇ ਐਸੇ ਸਾਧੂ ਦੀ ਤੁਸੀਂ ਭਾਈ ਯਾਦ ਦੇ ਵਿੱਚ ਬੈਠੇ ਹੋ ਤੇ ਇੱਕ ਵਾਰੀ ਪੜ੍ਹਿਓ ਸਾਰੇ। ਤੇ ਆ ਰੱਬ ਦੀ ਯਾਦ ਵਿੱਚ ਹੀ ਤੁਸੀਂ ਬੈਠੇ ਹੋ, ਕੋਈ ਇਹ ਨਾ ਇੱਥੇ ਵੀ ਬਹਿ ਕੇ ਕਰੀ ਜਾਇਓ ਵੀ ਮੇਰਾ ਫਲਾਣਾ ਕੰਮ ਰਹਿੰਦਾ, ਉਹ ਕਰਨਾ, ਇਹ ਤਾਂ ਸਾਰੀ ਜ਼ਿੰਦਗੀ ਮੁੱਕਣਾ ਹੀ ਨਹੀਂ। ਆਹ ਜਿਹੜੇ ਤਿੰਨ ਚਾਰ ਦਿਨ ਆਪਣੇ ਕੋਲੇ ਰਹਿੰਦੇ ਆ, ਅੱਜ ਕੀ ਆ ਵੀਹ ਮਾਰਚ ਹੈ, ਤੇ ਇਹ ਤੋਂ ਬਾਅਦ ਤੇ ਪਤਾ ਹੀ ਨਹੀਂ ਲੱਗਣਾ ਕਿਹੜੇ ਵੇਲੇ ਦਿਨ ਲੰਘ ਗਏ। ਤੇ ਵੱਧ ਚੜ੍ਹ ਕੇ ਲਾਹਾ ਲਿਓ, ਪੜ੍ਹਿਓ ਸਾਰੇ ਰਲ ਮਿਲ ਕੇ ਭਾਈ। ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ।
ਸੰਤ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ।
ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ।
ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ।
ਭਾਗਾਂ ਨਾਲ ਸੰਤ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ।
ਭਾਗਾਂ ਨਾਲ ਜੀ ਸੰਤ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ। ਭਾਗਾਂ ਨਾਲ
ਭਾਗਾਂ ਨਾਲ ਜੀ ਸੰਤ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ।
ਭਾਗਾਂ ਨਾਲ ਜੀ ਸੰਤ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ।
ਸੰਤਾਂ ਮਿਲਿਆ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਸੰਤਾਂ ਮਿਲਿਆ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ।
ਸੰਤ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਸੰਤਾਂ ਮਿਲਿਆਂ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ।
ਭਾਗਾਂ ਨਾਲ ਜੀ ਸੰਤ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ।
ਭਾਗਾਂ ਨਾਲ ਜੀ ਸੰਤ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ।
ਭਾਗਾਂ ਨਾਲ ਜੀ ਸੰਤ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ।
ਭਾਗਾਂ ਨਾਲ ਜੀ ਸਾਧੂ ਮਿਲਦੇ, ਭਾਗਾਂ ਨਾਲ ਜੀ ਸੰਤ ਮਿਲਦੇ।
ਸੰਤਾਂ ਮਿਲਿਆ ਤੋਂ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਭਾਗਾਂ ਮਿਲਿਆ ਤੋਂ ਸੰਤ ਮਿਲ ਜਾਵੇ,
ਭਾਗਾਂ ਨਾਲ ਸੰਤ ਮਿਲਦੇ। ਸੰਤ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ। ਸੰਤਾਂ ਮਿਲਿਆ ਤੇ ਰੱਬ ਮਿਲ ਜਾਵੇ, ਭਾਗਾਂ ਨਾਲ ਸੰਤ ਮਿਲਦੇ।
ਭਾਗਾਂ ਨਾਲ ਸੰਤ ਮਿਲਦੇ ਆ। ਕਿੱਡੇ ਵੱਡੇ ਭਾਗ ਝੋਲੜਾ ਨਗਰ ਦੇ ਆ।
ਤੇ ਬਾਬਾ ਨਾਨਕ ਸਿੰਘ ਜੀ ਅਕਸਰ ਹੀ ਆ ਜਿੱਥੇ ਆਪਾਂ ਬੈਠੇ ਆ ਨਾ ਸਾਰੇ, ਇੱਥੇ ਉਹਨਾਂ ਦਾ ਜੀ ਲੱਗਦਾ ਸੀ, ਇੱਥੇ ਬਹਿੰਦੇ ਸਨ ਆ ਕੇ। ਤੇ ਸੱਤ ਸਾਲ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਇੱਥੇ ਤਪ ਕੀਤਾ ਤੇ ਬਹੁਤ ਹੀ ਇਹ ਭਾਈ ਭਗਤੀ ਵਾਲੀ ਜਗ੍ਹਾ ਹੈ ਜਿੱਥੇ ਤੁਸੀਂ ਸਾਰੇ ਬੈਠੇ ਹੋ। ਧੰਨ ਬਾਬਾ ਨੰਦ ਸਿੰਘ ਜੀ ਜਦੋਂ ਬਚਨ ਕਰਿਆ ਕਰਦੇ ਸਨ, ਇੱਕ ਛੋਟੀ ਜਿਹੀ ਸਾਖੀ ਕਰਦੇ ਸਨ। ਕਹਿੰਦੇ ਇੱਕ ਰਾਜਾ ਸੀ, ਉਹਦੇ ਗੋਲੀ ਕੰਮ ਕਰਦੀ ਸੀ, ਘਰੇ ਬਹੁਤ ਗਰੀਬੜੀ ਸੀ, ਪਰ ਉਹ ਆਪਣੀ ਡਿਊਟੀ ਬੜੀ ਇਮਾਨਦਾਰੀ ਨਾਲ ਕਰਿਆ ਕਰੇ। ਕੋਈ ਵੀ ਕੰਮ ਹੈ ਇਮਾਨਦਾਰੀ ਨਾਲ ਕਰਨਾ ਚਾਹੀਦਾ। ਜੇ ਆਪਾਂ ਹੁਣ ਬਹਿ ਕੇ ਕੀਰਤਨ ਸੁਣਦੇ ਹਾਂ, ਸਤਸੰਗ ਕਰਦੇ ਹਾਂ, ਤੇ ਇਹਦੇ ਵਿੱਚ ਵੀ ਇਮਾਨਦਾਰੀ ਚਾਹੀਦੀ ਹੈ। ਇਮਾਨਦਾਰੀ ਇਹ ਵੀ ਆਪਣਾ ਜਿਹੜਾ ਮਨ ਹੈ ਇਹ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਵੇ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ ਜੀ।
ਫਿਰ ਆਸੇ ਪਾਸੇ ਦੀ ਖਬਰ ਨਾ ਹੋਵੇ ਵੀ ਕੀ ਹੋ ਰਿਹਾ। ਤੇ ਬਾਬਾ ਨੰਦ ਸਿੰਘ ਜੀ ਆ ਸਾਖੀ ਦੀ ਉਦਾਹਰਨ ਦਿਆ ਕਰਦੇ ਸਨ ਅਕਸਰ ਹੀ। ਕਹਿੰਦੇ ਰਾਜੇ ਦੇ ਘਰੇ ਨਾ ਗੋਲੀ ਕੰਮ ਕਰੇ ਸੀ, ਬਹੁਤ ਗਰੀਬੀ ਪਰ ਸੀ ਇਮਾਨਦਾਰ। ਤੇ ਉਹਦੇ ਘਰ ਵਾਲੀ ਜਿਹੜੀ ਰਾਜੇ ਦੇ ਘਰ ਵਾਲੀ ਸੀ ਰਾਣੀ, ਕਹਿਣ ਲੱਗੀ ਰਾਜੇ ਨੂੰ ਵੀ ਇਹ ਜਿਹੜੀ ਗੋਲੀ ਹੈ ਆਪਣੇ ਕਿੰਨੇ ਹੀ ਚਿਰ ਤੋਂ ਘਰੇ ਕੰਮ ਕਰਦੀ ਹੈ, ਵੀ ਆਪਾਂ ਇਹਦੀ ਗਰੀਬੀ ਕੱਢ ਦਈਏ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ ਜੀ।
ਤੇ ਕਿੱਡੀ ਵੱਡੀ ਉਹਨਾਂ ਨੇ ਗੱਲ ਸੋਚੀ, ਪਰ ਸੀ ਉਹ ਇਮਾਨਦਾਰ। ਕਹਿੰਦੇ ਵੀ ਜਿਹਨੂੰ ਸਿੱਧੀ ਮਾਇਆ ਦਿੱਤੀ ਇਹਨੇ ਲੈਣੀ ਨਹੀਂ, ਨਾ ਕਰ ਦੇਣੀ ਹੈ। ਉਹਨਾਂ ਨੇ ਕੀ ਕੀਤਾ, ਜਿੱਥੇ ਉਹ ਝਾੜੂ ਲਾਇਆ ਕਰੇ ਨਾ ਜਿਹੜੇ ਪਾਸੇ ਉਹ ਵਿਹੜੇ ਦੇ ਵਿੱਚ, ਤੇ ਉਹਨਾਂ ਨੇ ਉਹ ਮਿੱਟੀ ਦੇ ਵਿੱਚ ਨਾ ਹੀਰਾ ਇੱਕ ਲਾਲ ਸੀ ਹੀਰਾ, ਉਹ ਦੱਬ ਦਿੱਤਾ। ਤੇ ਜਦੋਂ ਉਹਨੇ ਝਾੜੂ ਨਾਲ ਇਕੱਠਾ ਕੀਤਾ ਸਾਰਾ ਕੁਝ, ਉਹ ਹੀਰਾ ਚੱਕ ਕੇ ਛਿੱਟਣ ਗਈ ਤੇ ਉਹਨੂੰ ਬੜਾ ਚਮਕਦਾ ਦਿਸਿਆ ਤੇ ਉਹਨੇ ਵਿੱਚੋਂ ਚੱਕ ਲਿਆ। ਪਤਾ ਹੈ ਨਹੀਂ ਵੀ ਇਹ ਕੀ ਚੀਜ਼ ਹੈ, ਹੀਰਾ ਲਾਲ ਰਤਨ ਆ, ਮਹਿੰਗਾ ਏ। ਤੇ ਘਰੇ ਲੈ ਆਈ। ਘਰੇ ਉਹਦੇ ਜਿਹੜੇ ਬੱਚੇ ਸੀ ਉਹਦੇ ਨੇ ਖੇਡਣ। ਤੇ ਜਦ ਆਹ ਵੇਲਾ ਹੋਇਆ ਨਾ ਰਾਤ ਵੇਲਾ, ਤੇ ਉਹ ਜਗੇ। ਉਦੋਂ ਘੱਟ ਹੀ ਆਹ ਲਾਈਟ ਹੈ ਨਹੀਂ ਸੀ, ਇੰਨਾ ਪ੍ਰਬੰਧ ਹੈ ਨਹੀਂ ਸੀ ਲਾਈਟ ਦਾ। ਤੇ ਰਾਤ ਨੂੰ ਉਦੋਂ ਉਹ ਲਾਈਟ ਦਾ ਕੰਮ ਲਿਆ ਕਰੇ, ਘਰੇ ਜਗਿਆ ਕਰੇ। ਤੇ ਬੱਚਿਆਂ ਲਈ ਉਹ ਹੀਰਾ ਖੇਡ ਬਣ ਗਿਆ, ਖੇਡੀ ਜਾਂਦੇ ਆ, ਪਤਾ ਹੀ ਨਹੀਂ ਵੀ ਇਹ ਲਾਲ ਹੈ, ਰਤਨ ਹੈ। ਤੇ ਰਾਤ ਨੂੰ ਐ ਚਾਨਣ ਦਾ ਤੋਂ ਕੰਮ ਲੈਂਦੇ। ਤੇ ਥੋੜ੍ਹੇ ਹੀ ਦਿਨਾਂ ਬਾਅਦ ਕੋਈ ਘਰੇ ਆਇਆ ਸ਼ਾਮ ਨੂੰ, ਕਿਸੇ ਨੇ ਦੇਖਿਆ ਵੀ ਇਹ ਤੇ ਹੀਰਾ ਏ, ਜਿਹੜਾ ਪਾਰਖੂ ਸੀ ਨਾ, ਉਹਨੇ ਕਿਹਾ ਵੀ ਇਹ ਤਾਂ ਬੜਾ ਹੀ ਮਹਿੰਗਾ ਏ, ਬੜਾ ਹੀ ਮਹਿੰਗਾ ਏ। ਉਹ ਕਹਿੰਦੇ ਵੀ ਇਹਨੂੰ ਬਾਜ਼ਾਰ ਦੇ ਵਿੱਚ ਜਾ ਕੇ ਇਹਦਾ ਰੇਟ ਤੇ ਪੁੱਛ ਕੀ ਹੈ, ਵੀ ਤੂੰ ਆ ਗਰੀਬੀ ਦੇ ਵਿੱਚ ਦਿਨ ਗੁਜ਼ਾਰ ਰਹੀ ਹੈ ਤੇ ਤੂੰ ਤਾਂ ਦਿਨਾਂ 'ਚ ਹੀ ਅਮੀਰ ਹੋ ਜਾਣਾ, ਸਭ ਕੁਝ ਤੈਨੂੰ ਮਿਲ ਜਾਣਾ।
ਤੇ ਕਹਿੰਦੇ ਜਦੋਂ ਕਿਸੇ ਜੌਹਰੀ ਨੂੰ ਦਿਖਾਇਆ ਨਾ, ਉਹ ਕਹਿੰਦਾ ਵੀ ਇਹਦਾ ਮੁੱਲ ਨਹੀਂ ਮੈਂ ਦੇ ਸਕਦਾ, ਸਿਰਫ ਇਹਦੇ ਦਰਸ਼ਨਾਂ ਦੀ ਮੈਂ ਭੇਟਾ ਦੇ ਸਕਦਾ। ਆਖੋ ਸਤਨਾਮ ਸ੍ਰੀ ਤੇ ਕਹਿੰਦੇ ਉਹ ਜੌਹਰੀ ਨੇ ਇੱਕ ਸੌ ਇੱਕ ਰੁਪਏ ਉਸ ਸਮੇਂ ਦੇ ਇੱਕ ਸੌ ਇੱਕ ਰੁਪਏ ਬੜੇ ਸਨ, ਘੱਟੋ ਘੱਟ ਅੱਜ ਦੇ ਪੰਜ ਸੱਤ ਲੱਖ ਵਰਗੇ ਤਾਂ ਹੋਣਗੇ ਹੀ।
ਸ੍ਰੀ ਵਾਹਿਗੁਰੂ ਜੀ।
ਤੇ ਕਹਿੰਦੇ ਵੀ ਇਹ ਤਾਂ ਕੱਲੀ ਇਹਦੀ ਦਰਸ਼ਨੀ ਭੇਟਾ, ਇਹਦਾ ਮੈਂ ਮੁੱਲ ਨਹੀਂ ਦੇ ਸਕਦਾ। ਤੇ ਪਰ ਉਹ ਗੋਲੀ ਨੇ ਉਹ ਝਾੜੂ ਲਾਉਣਾ ਨਹੀਂ ਛੱਡਿਆ। ਤੇ ਥੋੜੇ ਦਿਨਾਂ ਬਾਅਦ ਰਾਜੇ ਨੇ ਵੀ ਕਿਹਾ ਵੀ ਮੈਂ ਸੁਣਿਆ ਤੇਰੇ ਘਰੇ ਹੀਰਾ ਇਹ ਲਾਲ ਹੈ। ਤੇ ਉਹ ਕਹਿੰਦੀ ਜੀ ਮੈਨੂੰ ਨਹੀਂ ਚਾਹੀਦਾ, ਤੁਸੀਂ ਰੱਖ ਲਓ। ਤੇ ਤੂੰ ਫਿਰ ਵੀ ਕਹਿੰਦੇ ਝਾੜੂ ਕਰਦੀ ਹੈ। ਠੀਕ ਹੈ, ਪੈਸਾ ਆਉਣ ਲੱਗ ਗਿਆ, ਸਭ ਕੁਝ ਆਉਣ ਲੱਗ ਗਿਆ। ਕਹਿੰਦੀ ਚਾਹੇ ਇਹਨਾਂ ਹੀਰਿਆਂ ਦਾ ਮੇਰੇ ਘਰੇ ਢੇਰ ਲੱਗ ਜੇ, ਪਰ ਮੈਂ ਆ ਝਾੜੂ ਨਹੀਂ ਛੱਡਣਾ। ਆਖੋ ਸਤਨਾਮ ਸ੍ਰੀ ਕਿਉਂ?
ਸ੍ਰੀ ਵਾਹਿਗੁਰੂ ਜੀ।
ਕਿਉਂਕਿ ਇੱਥੋਂ ਹੀ ਸਭ ਕੁਝ ਮਿਲਿਆ। ਤੇ ਇਹ ਗੱਲ ਸਾਡੇ ਤੇ ਢੁਕਦੀ ਆ, ਜਿਹੜਾ ਦਰ ਹੈ ਨਾ, ਇੱਥੋਂ ਹੀ ਸਭ ਕੁਝ ਮਿਲਦਾ ਹੈ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ। ਤੇ ਮਾਲਕ ਨੇ ਸਾਨੂੰ ਕਿੰਨਾ ਕੁ ਸੁੱਖ ਸਹੂਲਤਾਂ ਦਿੱਤੀਆਂ, ਰਹਿਣ ਵਾਸਤੇ ਘਰ ਦਿੱਤਾ, ਪੈਸਾ ਧੇਲਾ ਦਿੱਤਾ, ਸਭ ਦੇ ਜੇਬ ਦੇ ਵਿੱਚ, ਚੰਗੇ ਪਦਾਰਥ ਖਾਣ ਨੂੰ ਆ, ਘਰੇ ਰੁਲਦੇ ਫਿਰਦੇ ਆ। ਪਰ ਸ਼ੁਕਰਾਨਾ ਉਹ ਮਾਲਕ ਦਾ ਕਰਨਾ ਜਿਹਦੀ ਯਾਦ ਵਿੱਚ ਬੈਠੇ ਆ, ਕਿਉਂਕਿ ਸਤਿਗੁਰੂ ਸਾਰਿਆਂ ਸੁੱਖਾਂ ਦੇ ਦਾਤੇ ਆ। ਬਾ ਮੰਗਣ ਦੀ ਜਾਂਚ ਆਉਣੀ ਚਾਹੀਦੀ ਹੈ। ਪੜ੍ਹਿਓ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ।
ਮੰਗ ਲਓ ਜੀ ਭਿਖਾਰੀ ਬਣ ਕੇ, ਮੰਗ ਲਓ ਜੀ ਭਿਖਾਰੀ ਬਣ ਕੇ,
ਮੰਗ ਲਓ ਜੀ ਭਿਖਾਰੀ ਬਣ ਕੇ, ਮੰਗ ਲਓ ਜੀ ਭਿਖਾਰੀ ਬਣ ਕੇ।
ਮੰਗ ਲਓ ਜੀ ਭਿਖਾਰੀ ਬਣ ਕੇ, ਮੰਗ ਲਓ ਜੀ ਭਿਖਾਰੀ ਬਣ ਕੇ।
ਮੰਗ ਲਓ ਜੀ ਭਿਖਾਰੀ ਬਣ ਕੇ, ਮੰਗ ਲਓ ਜੀ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ। ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ।
ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁੱਖਾਂ ਦੇ ਦਾਤੇ, ਮੰਗ ਲਓ ਭਿਖਾਰੀ ਬਣ ਕੇ।
ਸਾਰਿਆਂ ਸੁੱਖਾਂ ਦਾ ਇਹ ਦਾਤਾ ਹੈ ਜਿਹਦੀ ਸ਼ਰਨ ਵਿੱਚ ਬੈਠੇ ਹੋ, ਕੋਈ ਕਮੀ ਨਹੀਂ ਰਹਿਣੀ ਜੇ ਸਾਨੂੰ ਮੰਗਣ ਦੀ ਭਾਈ ਜਾਂਚ ਆ ਜਾਵੇ। ਤੇ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਜਦੋਂ ਬੋਦੀ ਵਾਲਾ ਤਾਰਾ ਚੜ੍ਹਿਆ ਸੀ, ਚਾਰੇ ਪਾਸੇ ਦੁਨੀਆ ਕਹਿ ਰਹੀ ਸੀ ਨਾ, ਦੁਨੀਆ ਤੇ ਭਾਰ ਹੈ, ਖਤਮ ਹੋ ਜੂ, ਆਹ ਹੋ ਜੂ, ਯੋ ਹੋ ਜੂ, ਵਾਹ ਹੋ ਜੂ। ਤੇ ਬਾਬਾ ਜੀ ਨੇ ਤੇ ਕਹਿੰਦੇ ਨੇ ਉਹ ਘੜੀ ਨੂੰ ਜਿਹੜੀ ਉਹ ਐਸੀ ਸਮਾਂ ਬਣ ਗਿਆ ਸੀ ਭਿਆਨਕ, ਤੇ ਬਾਬਾ ਜੀ ਨੇ ਆਹ ਸੰਪਟ ਪਾਠ ਜਿਹੜੇ ਚੱਲਦੇ ਆ ਨਾ, ਕਈਆਂ ਦੇ ਹੁਣ ਵੀ ਢਿੱਡ ਦਰਦ ਹੁੰਦਾ ਵੀ ਸੰਪਟ ਪਾਠ ਕਰਦੇ ਆ ਤੁਕ ਤੁਕ ਵਾਲੇ। ਤੇ ਜੇ ਬਾਣੀ ਵੱਧ ਪੜ੍ਹੀ ਜਾਵੇ, ਬਾਣੀ ਵੱਧ ਹੀ ਪੜ੍ਹਦੇ ਆ, ਤੇ ਕੀ ਤਕਲੀਫ ਹੈ। ਤੇ ਇਹਨਾਂ ਦਾ ਟੀਚਾ ਗੁਰੂ ਸਾਹਿਬਾਂ ਤੇ ਹੈ ਵੀ ਹੌਲੀ ਹੌਲੀ ਘਟਾਇਆ ਜਾਵੇ, ਪਰ ਬਾਬਾ ਜੀ ਨੇ ਐਡੇ ਐਡੇ ਤੂਫਾਨ ਠੱਲੇ ਆ, ਕਰੋ ਕਰਾਓ ਸੰਪਟ ਕੱਟੇ ਜਾਣ ਸਭ ਸੰਕਟ, ਤੇ ਸਾਰੇ ਸੰਕਟ ਕੱਟ ਦਿੰਦੇ ਆ। ਆਓ ਇੱਕੋ ਹੀ ਧਾਰਨਾ ਪੜ੍ਹੀਏ, ਉਸ ਤੋਂ ਬਾਅਦ ਸਮਾਂ ਆਪਾਂ ਬਾਬਾ ਜੀ ਤੋਂ ਸਰਵਣ ਕਰਨਾ, ਸਾਰੇ ਨਾਲ ਨਾਲ ਭਾਈ ਹਾਜ਼ਰੀ ਲਵਾਏ।
ਭੇਜੇ ਕਰਤਾਰ ਨੇ ਜੀ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਨੇ ਜੀ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ ਜੀ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ ਜੀ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ ਜੀ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਜੀ ਭੇਜੇ ਕਰਤਾਰ ਦੇ ਜੀ, ਆਪ ਨਹੀਂ ਆਉਂਦੇ ਸਾਧੂ।
ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ।
ਸਾਧੂ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਵਰਗੇ ਨਿਰੰਕਾਰ ਨੇ ਡਿਊਟੀ ਲਾ ਕੇ ਭੇਜੇ। ਸਾਢੇ ਸੱਤ ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, ਪਤਾ ਹੀ ਨਹੀਂ ਕਿੰਨੀ ਕੁ ਲਕਾਈ ਨੂੰ ਤਾਰ ਦਿੱਤਾ। ਅੱਜ ਜੁਗ ਜੁਗ ਉਹਨਾਂ ਦੀ ਸੋਭਾ, ਉਹਨਾਂ ਕੀ ਸੋਭਾ ਸਭਨੀ ਥਾਈਂ ਜਿਨ ਹਰ ਕੇ ਚਰਨ ਪਰਾਤੇ।
ਰਾਤੇ
ਜਿਨ੍ਹਾਂ ਨੇ ਹਰੀ ਦੇ ਚਰਨਾਂ ਨੂੰ ਧਿਆਇਆ ਏ, ਪੂਜਿਆ ਏ, ਉਹਨਾਂ ਦੀ ਅੱਜ ਪੂਜਾ ਹੋ ਰਹੀ ਹੈ, ਜੁਗਾਂ ਜੁਗਾਂ ਤੱਕ ਹੁੰਦੀ ਰਹਿਣੀ ਹੈ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਫਤਿਹ ਦੀ ਸਾਂਝ ਸਾਰੇ ਬੁਲਾਇਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।